ਆਏ ਦਿਨ ਜਿੱਥੇ ਛੋਟੀਆਂ ਬੱਚੀਆਂ ਨਾਲ ਜਬਰ ਜਨਾਹ ਦੇ ਮਾਮਲੇ ਸਾਹਮਣੇ ਆ ਰਹੇ ਹਨ, ਉੱਥੇ ਹੀ ਹੁਣ ਲੜਕੇ ਵੀ ਸੁਰੱਖਿਅਤ ਨਹੀਂ ਹਨ। ਅਜਿਹਾ ਹੀ ਇੱਕ ਮਾਮਲਾ ਅੰਮ੍ਰਿਤਸਰ ਦੇ ਖਜ਼ਾਨਾ ਗੇਟ ਤੋਂ ਉਸ ਵੇਲੇ ਸਾਹਮਣੇ ਆਇਆ, ਜਦ ਸੱਠ ਸਾਲਾ ਵਿਅਕਤੀ ਵੱਲੋਂ ਇੱਕ ਗਿਆਰਾਂ ਸਾਲਾ ਬੱਚੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਬੱਚਾ ਗਲੀ ਵਿੱਚ ਖੇਡ ਰਿਹਾ ਸੀ, ਜਿਸ ਦੌਰਾਨ ਉਸ ਦਾ ਪਤੰਗ ਤਿਲਕ ਰਾਜ ਦੇ ਘਰ ਡਿੱਗ ਗਿਆ, ਜਿਸ ਤੋਂ ਬਾਅਦ ਉਸਨੇ ਬੱਚੇ ਨੂੰ ਫੜ ਕੇ ਕਮਰੇ ਅੰਦਰ ਲਿਜਾ ਕੇ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਪਰਿਵਾਰ ਦਾ ਦੋਸ਼ ਹੈ ਕਿ ਆਰੋਪੀ ਵੱਲੋਂ ਪਹਿਲਾਂ ਵੀ ਕਈ ਵਾਰ ਬੱਚੇ ਨਾਲ ਗਲਤ ਹਰਕਤ ਕੀਤੀ ਜਾ ਚੁੱਕੀ ਹੈ।
ਮੇਰੇ ਬੇਟੇ ਦਾ ਨਾਮ ਹੈ ਪੁਲਕਿਤ ਮਹਿਤਾ। ਪੁਲਕਿਤ ਮਹਿਤਾ ਗਲੀ 'ਚ ਖੇਡ ਰਿਹਾ ਸੀ, ਉਹਨੇ ਵੇਖਿਆ ਕਿ ਕਿਸੇ ਦੀ ਛੱਤ ਦੇ ਉੱਤੇ ਗੁੱਡੀ ਡਿੱਗੀ ਹੈ, ਗੁੱਡੀ ਲੈਣ ਚੱਲਾ ਵੈ ਤੇ ਉੱਥੋਂ ਪਹਿਲੇ ਹੀ ਜਿਹੜੇ ਅੰਕਲ ਰਹਿੰਦੇ ਤਿਲਕ ਰਾਜ ਜੀ, ਸੱਠ ਸਾਲ ਉਹਨਾਂ ਦੀ ਉਮਰ ਹੈ, ਉਹ ਵੀ ਪਿਛਲੇ ਵੀਹ ਸਾਲਾਂ ਤੋਂ ਰਹਿ ਰਹੇ ਹੈ। ਉਹਨਾਂ ਨੇ ਬੱਚੇ ਨੂੰ ਫੜ ਕੇ ਅੰਦਰ ਕਮਰੇ 'ਚ ਲੈ ਗਏ ਤੇ ਉਹਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਜ ਤੋਂ ਅੱਜ ਤੋਂ ਪਹਿਲੇ ਵੀ ਉਹਨਾਂ ਨਾਲ ਬੜੀ ਵਾਰੀ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਬੱਚੇ ਨੂੰ ਡਰਾਉਂਦੇ ਹੀ ਧਮਕਾਉਂਦੇ ਸੀ ਕਿ ਤੂੰ ਇਹ ਕੰਮ ਨਹੀਂ ਕਰਨਾ, ਜੇ ਤੂੰ ਇਹ ਦੱਸਿਆ ਕਿਸੇ ਨੂੰ ਘਰ ਜਾ ਕੇ ਤੇ ਤੈਨੂੰ ਆਪਾਂ ਛੱਡਾਂਗੇ ਨਹੀਂ। ਇਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ, ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਆਪਣਾ ਉਹਨੇ ਆਪਣਾ ਪ੍ਰਾਈਵੇਟ ਪਾਰਟ ਕੱਢ ਕੇ ਤੇ ਇਹਦਾ ਪ੍ਰਾਈਵੇਟ ਪਾਰਟ ਕੱਢ ਕੇ ਆਪਣਾ ਲਿਪਸ ਦੇ ਨਾਲ ਟੱਚ ਵੀ ਕੀਤਾ ਤੇ ਮੂੰਹ 'ਚ ਵੀ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਅੱਜ ਬੱਚੇ ਨੇ ਘਰ ਆ ਕੇ ਦੱਸਿਆ, ਹਿੰਮਤ ਕਰਕੇ, ਬੜੀ ਹਿੰਮਤ ਜੁਟਾਈ ਹੈ ਉਹਨੇ ਕਿ ਮੈਂ ਦੱਸਣਾ ਕਿ ਮੈਂ ਤ- ਮੈਂ ਮੈਨੂੰ ਬਹੁਤ ਜ਼ਿਆਦਾ ਤੰਗ ਕਰਦਾ ਵਾ ਵਾ। ਅੱਜ ਇਹਨੇ ਦੱਸਿਆ ਤੇ ਆਪਾਂ ਥਾਣੇ ਆਏ ਆ, ਦਰਖਾਸਤ ਦਿੱਤੀ ਹੈ ਤੇ ਇਸ ਤੋਂ ਬਾਅਦ ਹੁਣ ਆਪਾਂ ਚਾਹੁੰਦੇ ਆ ਕਿ ਇਹਦੇ ਤੋਂ ਤੇ ਪਰਚਾ ਦਿੱਤਾ ਜਾਵੇ ਤੇ ਜੋ ਬਣਦੀ ਕਾਰਵਾਈ ਹੈ ਤੇ ਵਧੀਆ ਕੀਤੀ ਜਾਵੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਨਕਲ ਦਿੱਤੀ ਜਾਵੇ।
ਮਾਮਲਾ ਇੱਕ ਆਇਆ ਸਾਡੇ ਕੋਲ, ਕਰਨ ਮਹਿਤਾ ਵਾ ਤਾਂ ਜਿਹੜੀ ਅਹ, ਗਲੀ ਆ ਖਜ਼ਾਨਾ ਗੇਟ, ਉਹਨੇ ਕੰਪਲੇਂਟ ਕੀਤੀ ਵੀ ਮੇਰਾ ਬੱਚਾ ਵਾ ਗਿਆਰਾਂ ਬਾਰਾਂ ਸਾਲ ਦਾ ਬੇਟਾ, ਉਹਨੂੰ ਗੁੱਡੀ ਲੁੱਟਣ ਨੂੰ ਗਿਆ ਕੋਠੇ ਤੋਂ ਕਿਸੇ ਦੇ ਘਰ ਤੇ ਗੁੱਡੀ ਉਹ ਵਾਲਾ ਇਕੱਲਾ ਰਹਿੰਦਾ ਸੀ। ਉਹਨੇ ਯਾਨੀ ਕਿ ਉਹਦਾ ਕਹਿਣ ਮੁਤਾਬਕ ਵੀ ਮੈਨੂੰ ਉਹਨੇ ਗਲਤ ਅਹ, ਉਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਦੇ ਅਹ, ਦਰਖਾਸਤ ਦੇ ਮੁਤਾਬਕ ਉਹਦੇ ਪਿਓ ਨੇ ਕਿਹਾ ਵੀ ਉਹਨੇ ਅਹ, ਉਹਨੂੰ ਕਿਹਾ ਵਾ, ਕੋਸ਼ਿਸ਼ ਕੀਤੀ ਆ।
ਬੱਚੇ ਦਾ ਮੈਡੀਕਲ ਕਰਾਇਆ ਜਾਂਦਾ?
ਮੈਡੀਕਲ ਇਹ ਤਾਂ ਕਹਿਣਗੇ ਅਹ, ਹੋਊਗਾ ਤਾਂ ਮੈਡੀਕਲ ਤਾਂ ਹੋਣਾ ਹੀ ਨਾ, ਮੈਡੀਕਲ ਤਾਂ ਹੋਏਗਾ। ਅਜੇ ਹਾਲ ਦੀ ਘੜੀ ਉਹ ਤੇ ਜਿਹੜਾ ਬੇਟਾ ਉਹਦਾ ਪਿਓ ਆ, ਅਹ, ਪਿਤਾ ਵਾ, ਉਹਦਾ ਵੀ ਆਈ
ਸਰ, ਉਹਦਾ ਜਿਹੜਾ ਜਿਹੜੇ ਵਿਅਕਤੀ ਨੇ ਕੋਸ਼ਿਸ਼ ਕੀਤੀ ਹੈ, ਉਹਦਾ ਕੀ ਨਾਂ? ਉਹ ਇਕੱਲਾ ਰਹਿੰਦਾ ਸੀ ਘਰ?
ਤਿਲਕ ਰਾਜ ਇਕੱਲਾ ਰਹਿੰਦਾ, ਉਹਦਾ ਪਰਿਵਾਰ ਬਾਕੀ ਬਾਹਰ ਵਾ ਸਾਰੇ।
ਠੀਕ ਹੈ।
ਕਿੰਨੀ ਉਮਰ ਉਹਦੀ?
ਇਹਦੀ ਉਹਦੀ ਹੈਗੀ ਆ ਮੈਂ ਕਿਹਾ, ਅਹ, ਪੈਂਹਠ ਸਾਲ ਵਾ।
ਠੀਕ ਹੈ।
ਬਾਕੀ ਜਿੱਦਾਂ ਵੀ ਅਹ, ਕਹਿਣਗੇ ਘਰ ਦੇ ਮਤਲਬ ਇਹ ਕਹੂਗਾ, ਉਹ ਸਾਨੂੰ ਬਣਦੀ ਕਾਰਵਾਈ ਕੀਤੀ ਜਾਊਗੀ।
ਆਏ ਦਿਨ ਜਿੱਥੇ ਛੋਟੀਆਂ ਬੱਚੀਆਂ ਨਾਲ ਜਬਰ ਜਨਾਹ ਦੇ ਮਾਮਲੇ ਸਾਹਮਣੇ ਆ ਰਹੇ ਹਨ, ਉੱਥੇ ਹੀ ਹੁਣ ਲੜਕੇ ਵੀ ਸੁਰੱਖਿਅਤ ਨਹੀਂ ਹਨ। ਅਜਿਹਾ ਹੀ ਇੱਕ ਮਾਮਲਾ ਅੰਮ੍ਰਿਤਸਰ ਦੇ ਖਜ਼ਾਨਾ ਗੇਟ ਤੋਂ ਉਸ ਵੇਲੇ ਸਾਹਮਣੇ ਆਇਆ, ਜਦ ਸੱਠ ਸਾਲਾ ਵਿਅਕਤੀ ਵੱਲੋਂ ਇੱਕ ਗਿਆਰਾਂ ਸਾਲਾ ਬੱਚੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਬੱਚਾ ਗਲੀ ਵਿੱਚ ਖੇਡ ਰਿਹਾ ਸੀ, ਜਿਸ ਦੌਰਾਨ ਉਸ ਦਾ ਪਤੰਗ ਤਿਲਕ ਰਾਜ ਦੇ ਘਰ ਡਿੱਗ ਗਿਆ, ਜਿਸ ਤੋਂ ਬਾਅਦ ਉਸਨੇ ਬੱਚੇ ਨੂੰ ਫੜ ਕੇ ਕਮਰੇ ਅੰਦਰ ਲਿਜਾ ਕੇ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ।
ਪਰਿਵਾਰ ਦਾ ਦੋਸ਼ ਹੈ ਕਿ ਆਰੋਪੀ ਵੱਲੋਂ ਪਹਿਲਾਂ ਵੀ ਕਈ ਵਾਰ ਬੱਚੇ ਨਾਲ ਗਲਤ ਹਰਕਤ ਕੀਤੀ ਜਾ ਚੁੱਕੀ ਹੈ।
ਮੇਰੇ ਬੇਟੇ ਦਾ ਨਾਮ ਹੈ ਪੁਲਕਿਤ ਮਹਿਤਾ। ਪੁਲਕਿਤ ਮਹਿਤਾ ਗਲੀ 'ਚ ਖੇਡ ਰਿਹਾ ਸੀ, ਉਹਨੇ ਵੇਖਿਆ ਕਿ ਕਿਸੇ ਦੀ ਛੱਤ ਦੇ ਉੱਤੇ ਗੁੱਡੀ ਡਿੱਗੀ ਹੈ, ਗੁੱਡੀ ਲੈਣ ਚੱਲਾ ਵੈ ਤੇ ਉੱਥੋਂ ਪਹਿਲੇ ਹੀ ਜਿਹੜੇ ਅੰਕਲ ਰਹਿੰਦੇ ਤਿਲਕ ਰਾਜ ਜੀ, ਸੱਠ ਸਾਲ ਉਹਨਾਂ ਦੀ ਉਮਰ ਹੈ, ਉਹ ਵੀ ਪਿਛਲੇ ਵੀਹ ਸਾਲਾਂ ਤੋਂ ਰਹਿ ਰਹੇ ਹੈ। ਉਹਨਾਂ ਨੇ ਬੱਚੇ ਨੂੰ ਫੜ ਕੇ ਅੰਦਰ ਕਮਰੇ 'ਚ ਲੈ ਗਏ ਤੇ ਉਹਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਜ ਤੋਂ ਅੱਜ ਤੋਂ ਪਹਿਲੇ ਵੀ ਉਹਨਾਂ ਨਾਲ ਬੜੀ ਵਾਰੀ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਬੱਚੇ ਨੂੰ ਡਰਾਉਂਦੇ ਹੀ ਧਮਕਾਉਂਦੇ ਸੀ ਕਿ ਤੂੰ ਇਹ ਕੰਮ ਨਹੀਂ ਕਰਨਾ, ਜੇ ਤੂੰ ਇਹ ਦੱਸਿਆ ਕਿਸੇ ਨੂੰ ਘਰ ਜਾ ਕੇ ਤੇ ਤੈਨੂੰ ਆਪਾਂ ਛੱਡਾਂਗੇ ਨਹੀਂ। ਕਰਨ ਕੋਸ਼ਿਸ਼ ਕੀਤੀ ਗਈ ਹੈ ਜੀ, ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਆਪਣਾ ਉਹਨੇ ਆਪਣਾ ਪ੍ਰਾਈਵੇਟ ਪਾਰਟ ਕੱਢ ਕੇ ਤੇ ਇਹਦਾ ਪ੍ਰਾਈਵੇਟ ਪਾਰਟ ਕੱਢ ਕੇ ਆਪਣਾ ਲਿਪਸ ਦੇ ਨਾਲ ਟੱਚ ਵੀ ਕੀਤਾ ਤੇ ਮੂੰਹ 'ਚ ਵੀ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਅੱਜ ਬੱਚੇ ਨੇ ਘਰ ਆ ਕੇ ਦੱਸਿਆ, ਹਿੰਮਤ ਕਰਕੇ, ਬੜੀ ਹਿੰਮਤ ਜੁਟਾਈ ਹੈ ਉਹਨੇ ਕਿ ਮੈਂ ਦੱਸਣਾ ਕਿ ਮੈਂ ਤ- ਮੈਂ ਮੈਨੂੰ ਬਹੁਤ ਜ਼ਿਆਦਾ ਤੰਗ ਕਰਦਾ ਵਾ ਬਾਬਾ। ਅੱਜ ਇਹਨੇ ਦੱਸਿਆ ਤੇ ਆਪਾਂ ਥਾਣੇ ਆਏ ਆ, ਦਰਖਾਸਤ ਦਿੱਤੀ ਹੈ ਤੇ ਇਸ ਤੋਂ ਬਾਅਦ ਹੁਣ ਆਪਾਂ ਚਾਹੁੰਦੇ ਆ ਕਿ ਇਹਦੇ ਤੋਂ ਤੇ ਪਰਚਾ ਦਿੱਤਾ ਜਾਵੇ ਤੇ ਜੋ ਬਣਦੀ ਕਾਰਵਾਈ ਹੈ ਤੇ ਵਧੀਆ ਕੀਤੀ ਜਾਵੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਨਕਲ ਦਿੱਤੀ ਜਾਵੇ।
ਮਾਮਲਾ ਇੱਕ ਆਇਆ ਸਾਡੇ ਕੋਲ ਕਰਨ ਮਹਿਤਾ ਵਾ ਦਾ ਜਿਹੜੀ ਅਹ, ਗਲੀ ਆ ਖਜ਼ਾਨਾ ਗੇਟ, ਉਹਨੇ ਕੰਪਲੇਂਟ ਕੀਤੀ ਵੀ ਮੇਰਾ ਬੱਚਾ ਵਾ ਗਿਆਰਾਂ ਬਾਰਾਂ ਸਾਲ ਦਾ ਬੇਟਾ, ਉਹਨੂੰ ਗੁੱਡੀ ਲੁੱਟਣ ਗਿਆ ਕੋਠੇ ਤੋਂ ਕਿਸੇ ਦੇ ਘਰ, ਗੁੱਡੀ ਉਹ ਵਾਲਾ ਇਕੱਲਾ ਰਹਿੰਦਾ ਸੀ। ਉਹਨੇ ਯਾਨੀ ਕਿ ਉਹਦਾ ਕਹਿਣ ਮੁਤਾਬਕ ਵੀ ਮੈਨੂੰ ਉਹਨੇ ਗਲਤ ਅਹ, ਉਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਦੇ ਅਹ, ਦਰਖਾਸਤ ਦੇ ਮੁਤਾਬਕ ਉਹਦੇ ਪਿਓ ਨੇ ਕਿਹਾ ਵੀ ਉਹਨੇ ਅਹ, ਉਹਨੂੰ ਕਿਹਾ ਵਾ, ਕੋਸ਼ਿਸ਼ ਕੀਤੀ ਆ।
ਬੱਚੇ ਦਾ ਮੈਡੀਕਲ ਕਰਾਇਆ ਜਾਂਦਾ?
ਮੈਡੀਕਲ ਇਹ ਤਾਂ ਕਹਿਣਗੇ ਅਹ, ਹੋਊਗਾ ਤਾਂ ਮੈਡੀਕਲ ਤੇ ਹੋਣਾ ਹੀ ਨਾ, ਮੈਡੀਕਲ ਤੇ ਹੋਏਗਾ। ਅਜੇ ਹਾਲ ਦੀ ਘੜੀ ਉਹ ਤੇ ਜਿਹੜਾ ਬੇਟਾ ਉਹਦਾ ਪਿਓ ਆ, ਅਹ, ਪਿਤਾ ਵਾ, ਉਹ ਆਂਦਾ ਵੀ ਆ ਜੀ
ਸਰ, ਉਹਦਾ ਜਿਹੜਾ ਜਿਹੜੇ ਵਿਅਕਤੀ ਨੇ ਕੋਸ਼ਿਸ਼ ਕੀਤੀ ਹੈ ਉਹਦਾ ਕੀ ਨਾਂ? ਉਹ ਇਕੱਲਾ ਰਹਿੰਦਾ ਸੀ ਘਰ?
ਤਿਲਕ ਰਾਜ ਇਕੱਲਾ ਰਹਿੰਦਾ, ਉਹਦਾ ਪਰਿਵਾਰ ਬਾਕੀ ਬਾਹਰ ਵਾ ਸਾਰੇ।
ਠੀਕ ਹੈ।
ਕਿੰਨੀ ਉਮਰ ਉਹਦੀ?
ਇਹਦੀ ਉਹਦੀ ਹੈਗੀ ਆ ਮੈਂ ਕਿਹਾ, ਅਹ, ਪੈਂਹਠ ਸਾਲ ਵਾ।
ਠੀਕ।